ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਵਾਸਤੇ ਫਿਰ ਤੋਂ ਲੈ ਕੇ ਆਈ ਹਾਂ ਜੀ ਨੀਡਲ ਵਰਕ ਐਂਕਰ ਥ੍ਰੈਡ ਦੇ ਨਾਲ। ਤੇ ਦੇਖੋ, ਮੈਂ ਪਹਿਲਾਂ ਫਲਾਵਰ ਛੋਟਾ ਜਿਹਾ ਡਰਾ ਕੀਤਾ ਹੋਇਆ ਆ ਤੇ ਅਸੀਂ ਹੁਣ ਇਹਨੂੰ ਦੱਸਾਂਗੇ ਵੀ ਤੁਹਾਨੂੰ ਕਿੱਦਾਂ ਬਣਾਉਣਾ ਆ। ਅਸੀਂ ਲੈਣਾ ਕਿ ਜਿਹਨੂੰ ਸੰਗਲੀ ਟਾਂਕਾ ਕਹਿੰਦੇ ਆ ਨਾ, ਉਸ ਟਾਈਪ ਦੇ ਨਾਲ ਅਸੀਂ ਇਹਦਾ ਟਾਂਕਾ ਲੈਣਾ ਆ। ਜਿੱਦਾਂ ਅਸੀਂ ਸੰਗਲੀ ਬਿਲਕੁਲ ਛੋਟੀ ਜਿਹੀ ਪਾਉਂਦੇ ਹੁੰਨੇ ਆ, ਉੱਦਾਂ ਦਾ ਹੀ ਇਹ ਵੀ ਟਾਂਕਾ ਹੈਗਾ ਜੀ। ਇਹਨੂੰ ਅਸੀਂ ਇਸ ਤਰ੍ਹਾਂ ਫਲਾਵਰ ਦੇ ਉੱਪਰ ਉੱਪਰ ਚੱਲਦੇ ਜਾਣਾ ਆ। ਇਸੇ ਸ਼ੇਪ ਦੇ ਵਿੱਚ ਜਿਹੜਾ ਫਲਾਵਰ ਸਾਡਾ ਰੈਡੀ ਹੋਣਾ ਆ ਤੇ ਬਹੁਤ ਹੀ ਈਜ਼ੀ ਟਾਂਕਾ ਆ। ਤੁਸੀਂ ਸੂਟ ਵੀ ਕੱਢ ਸਕਦੇ ਹੋ ਤੇ ਕੋਈ ਵੀ ਜਿਵੇਂ ਕਿਸੇ ਵੀ ਚੀਜ਼ ਦੇ ਉੱਪਰ ਕੱਢ ਸਕਦੇ ਆ। ਬਹੁਤ ਹੀ ਈਜ਼ੀ ਆ। ਅੱਜ ਕੱਲ੍ਹ ਦੀਆਂ ਕੁੜੀਆਂ ਜਿਹੜੀਆਂ ਜਿਨ੍ਹਾਂ ਨੂੰ ਜ਼ਿਆਦਾ ਮਤਲਬ ਕੱਢਣਾ ਕਢਾਈ ਔਖਾ ਲੱਗਦਾ, ਉਹਨਾਂ ਵਾਸਤੇ ਬਹੁਤ ਈਜ਼ੀ ਆ। ਇਸ ਤਰ੍ਹਾਂ ਹੀ ਅਸੀਂ ਕਰਦੇ ਜਾਣਾ, ਤੁਸੀਂ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਬਣਦਾ ਜਾਂਦਾ। ਇੱਦਾਂ ਹੀ ਅਸੀਂ ਪੂਰਾ ਫਲਾਵਰ ਜਿਹੜਾ ਨਾ ਰੈਡੀ ਕਰ ਲੈਣਾ ਇਸ ਤਰ੍ਹਾਂ। ਇੱਦਾਂ ਹੀ ਜਾਈ ਜਾਣਾ ਜਿਵੇਂ ਫਲਾਵਰ ਬਣਿਆ ਸਾਡਾ। ਜਾਣਾ ਅਸੀਂ ਬਿਲਕੁਲ ਨਾਲ ਨਾਲ ਆ ਜੀ। ਬਸ ਐਵੇਂ ਹੀ ਅਸੀਂ ਪੂਰਾ ਫਲਾਵਰ ਜਿਹੜਾ ਰੈਡੀ ਕਰ ਲੈਣਾ। ਬਿਲਕੁਲ ਉੱਪਰ ਉੱਪਰ ਜਾਵਾਂਗੇ ਪੈਨ ਦੇ, ਜਿੱਥੇ ਮੈਂ ਡਰਾਅ ਕੀਤਾ ਆ। ਤੁਹਾਨੂੰ ਮੈਂ ਕਰਕੇ ਕਵਰ ਦਿਖਾਉਣੀ। ਹਾਂਜੀ, ਫਲਾਵਰ ਸਾਡਾ ਜਿਹੜਾ ਕਵਰ ਹੋ ਗਿਆ ਹੋਇਆ ਤੇ ਹੁਣ ਅਸੀਂ ਇਹਦੀ ਜਿਹੜੀ ਡੰਡੀ ਆ ਉਹਨੂੰ ਕਵਰ ਕਰਾਂਗੇ। ਕਿਵੇਂ ਕਰਨਾ ਹੈ ਇਹਦਾ ਵੀ ਅਸੀਂ ਇੱਥੋਂ ਬਿਲਕੁਲ ਛੋਟਾ ਛੋਟਾ ਜਿਹਾ ਟਾਂਕਾ ਲਵਾਂਗੇ। ਸਿੰਪਲ ਕੰਮ ਹੈ ਸਾਰਾ, ਕੋਈ ਮੁਸ਼ਕਲ ਕੰਮ ਨਹੀਂ ਜੀ ਹੈਗਾ। ਇਹ ਆ ਦੇਖੋ ਤੁਸੀਂ, ਬਿਲਕੁਲ ਸਿੰਪਲ ਸੋਬਰ ਜਿਹੇ ਤਰੀਕੇ ਦੇ ਨਾਲ ਜਿਹੜਾ ਸਾਡਾ ਇਹ ਕਢਾਈ ਦਾ ਡਿਜ਼ਾਈਨ ਆ ਰੈਡੀ ਹੋ ਰਿਹਾ। ਬਸ ਇਸ ਤਰ੍ਹਾਂ ਹੀ ਅਸੀਂ ਇਹਦੀ ਜਿਹੜੀ ਡੰਡੀ ਆ ਪੂਰੀ ਕਵਰ ਕਰ ਲੈਣੀ, ਪੱਤੀਆਂ ਵੀ ਇਸ ਤਰ੍ਹਾਂ ਹੀ ਕਵਰ ਕਰ ਲਾਂਗੇ।
ਛੋਟਾ ਛੋਟਾ ਆਪਾਂ ਟਾਂਕਾ ਲਵਾਂਗੇ ਇਸ ਤਰ੍ਹਾਂ ਕਰਕੇ। ਆ ਦੇਖੋ ਤੁਸੀਂ, ਬਣਦੀ ਪਈ ਹੈ ਜੀ ਬਹੁਤ ਸੋਹਣੀ। ਇਸ ਤਰ੍ਹਾਂ ਹੀ ਕਰਦਿਆਂ ਕਰਦਿਆਂ ਅਸੀਂ ਫਲਾਵਰ ਜਿਹੜਾ ਆਪਣਾ ਕੰਪਲੀਟ ਕਰ ਲਾਂਗੇ। ਹੋਰ ਵੀ ਕਢਾਈਆਂ ਜਿਹੜੀਆਂ ਤੁਹਾਡੇ ਕੋਲ ਲੈ ਕੇ ਆਵਾਂਗੇ ਅਸੀਂ ਨਵੀਆਂ ਨਵੀਆਂ, ਜਿੰਨਾ ਵੀ ਹੈਗਾ ਵਾ ਨੀਡਲ ਵਰਕ ਤੁਹਾਨੂੰ ਦੱਸਦੇ ਰਵਾਂਗੇ, ਤੇ ਤੁਸੀਂ ਕੋਸ਼ਿਸ਼ ਜ਼ਰੂਰ ਕਰਨੀ ਹੈ ਕਿ ਕਰ ਸਕੋ। ਆ ਲਓ ਜੀ, ਇਹ ਅਸੀਂ ਕਰ ਲਿਆ ਹੋਇਆ ਜੀ ਕੰਪਲੀਟ ਹੁਣ। ਤੇ ਹੁਣ ਅਸੀਂ ਇਹਨੂੰ ਕਰਾਂਗੇ, ਆ ਜਿਹੜੀ ਵਿੱਚ ਗੋਲ ਬਣਾਈ ਹੋਈ ਸੀ ਉਹਨੂੰ ਵੀ ਅਸੀਂ ਇਸ ਤਰ੍ਹਾਂ ਹੀ ਕਰ ਲੈਣਾ ਆ। ਛੋਟੇ ਜਿਹੇ ਟਾਂਕੇ ਲੈ ਕੇ ਇਹਨੂੰ ਵੀ ਪੂਰਾ ਰਾਊਂਡ ਕਰ ਲਾਂਗੇ। ਬਿਲਕੁਲ ਸਿੰਪਲ ਜਿਹਾ ਫਲਾਵਰ ਆ ਜੀ, ਬਹੁਤ ਜਲਦੀ ਪੈਣ ਵਾਲੇ ਸੂਟ ਤੇ ਫਲਾਵਰ ਆ ਇਹ। ਇੱਦਾਂ ਕੀ ਲੈਣਾ ਅਸੀਂ ਅੰਦਰ ਨੂੰ ਹੀ ਆ ਥ੍ਰੈਡ, ਇੱਧਰ ਨੂੰ ਨਹੀਂ ਕੱਢਣਾ, ਇਸ ਤਰ੍ਹਾਂ ਹੀ ਲੈਣਾ ਅੰਦਰ ਨੂੰ, ਫੇਰ ਬਣਨਾ ਜੀ ਇਹਨੇ ਸੋਹਣਾ ਡਿਜ਼ਾਈਨ ਤੁਹਾਡਾ। ਬਸ ਇਹ ਵੀ ਸਾਡੀ ਬਣ ਗਈ ਹੋਈ ਹੈ ਜੀ। ਤੇ ਹੁਣ ਇਹਨੂੰ ਅਸੀਂ ਵਿੱਚੋਂ ਭਰ ਲਾਂਗੇ। ਵਿੱਚੋਂ ਅਸੀਂ ਇਹਨੂੰ ਇਸ ਤਰ੍ਹਾਂ ਭਰਨਾ ਆ ਜੀ। ਆ ਦੇਖੋ, ਬੂਰ ਹੀ ਪਾਣਾ, ਸਿਰਫ ਦੋ ਵਾਰੀ ਰਾਊਂਡ ਕਰਾਂਗੇ ਤੇ ਸੂਈ ਨੂੰ ਅਸੀਂ ਅਗਲੀ ਸਾਈਡ ਕੱਢ ਲੈਣਾ ਆ। ਤੇ ਆ ਦੇਖੋ ਜੀ ਸਾਡਾ, ਚਲੋ ਮੈਂ ਤੇ ਫਲਾਵਰ ਜਿਹੜਾ ਛੋਟਾ ਬਣਾਇਆ ਸੀ, ਤੁਹਾਨੂੰ ਛੋਟਾ ਬਣਾ ਕੇ ਤੁਹਾਨੂੰ ਮੈਂ ਇੱਕ ਆਈਡੀਆ ਦਿੱਤਾ ਕਿ ਕਿਵੇਂ ਅਸੀਂ ਕੱਢ ਸਕਦੇ ਹਾਂ। ਤੇ ਇੱਦਾਂ ਬੂਰ ਜਿਹੜਾ ਆ ਉਹ ਕਾਫੀ ਵਿੱਚ ਪੈ ਜਾਂਦਾ ਹੁੰਦਾ, ਤੇ ਅਸੀਂ ਇੱਥੋਂ ਵੀ ਇਹਨੂੰ ਇਸ ਤਰ੍ਹਾਂ ਹੀ ਫਿਲ ਕਰਨਾ ਜਿੱਦਾਂ ਅਸੀਂ ਫਲਾਵਰ ਨੂੰ ਕੀਤਾ ਆ ਨਾ ਜੀ। ਇੱਥੋਂ ਕੱਢ ਲਈਏ ਇੱਕ ਮਿੰਟ, ਇਸ ਤਰ੍ਹਾਂ ਕੱਢ ਕੇ ਨਾ ਇੱਥੋਂ ਵੀ ਅਸੀਂ ਇਹਨੂੰ ਇੱਦਾਂ ਹੀ ਕਰ ਲੈਣਾ।
ਇਸ ਤਰ੍ਹਾਂ ਕਰਕੇ ਜੀ ਨੀਚੋਂ ਦੀ ਲੈਣੀ ਆ ਸੂਈ ਅਸੀਂ, ਤੇ ਫਿਰ ਅਸੀਂ ਇਹਨੂੰ ਇੱਥੋਂ ਕੱਢਣਾ ਆ। ਇਹਦੇ ਵਿੱਚੋਂ ਵੀ ਜਿਹੜੇ ਫਲਾਵਰ ਆ ਉਹਨਾਂ ਨੂੰ ਵੀ ਅਸੀਂ ਇਸੇ ਡਿਜ਼ਾਈਨ ਦੇ ਨਾਲ ਕਵਰ ਕਰ ਲਾਂਗੇ। ਫਿਰ ਇੱਦਾਂ ਨੀਚੇ, ਹੁਣ ਫਿਰ ਇੱਧਰੋਂ। ਆ ਲਓ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਤੇ ਦੇਖੋ ਜੀ ਹੁਣ ਰੈਡੀ ਹੋ ਗਿਆ। ਤੇ ਇਦਾਂ ਹੀ ਅਸੀਂ ਹੁਣ ਇਹਨਾਂ ਪੱਤੀਆਂ ਨੂੰ ਰੈਡੀ ਕਰਾਂਗੇ ਤੇ ਮੈਂ ਤੁਹਾਨੂੰ ਪੂਰਾ ਚੰਗੀ ਤਰ੍ਹਾਂ ਰੈਡੀ ਕਰਕੇ ਫਲਾਵਰ ਦਿਖਾਨੀ ਆ। ਹਾਂਜੀ, ਹੁਣ ਜਿਹੜੀਆਂ ਸਾਡੀਆਂ ਪੱਤੀਆਂ ਸੀਗੀਆਂ ਉਹ ਵੀ ਕੰਪਲੀਟ ਹੋ ਗਈਆਂ ਹੋਈਆਂ ਜੀ। ਤੇ ਅਸੀਂ ਹੁਣ ਇਹਨਾਂ ਨੂੰ ਪੱਤੀਆਂ ਨੂੰ ਉੱਦਾਂ ਹੀ ਇਹਦੇ ਜਿੱਦਾਂ ਅਸੀਂ ਫਲਾਵਰ 'ਚ ਕੀਤਾ ਸੀਗਾ, ਇੱਦਾਂ ਹੀ ਅਸੀਂ ਇੱਥੇ ਡਿਜ਼ਾਈਨ ਪਾ ਦਾਂਗੇ ਇਸ ਤਰ੍ਹਾਂ। ਇਹ ਵੀ ਵਿੱਚੋਂ ਥੋੜ੍ਹੀਆਂ ਜਿਹੀਆਂ ਫਿਲ ਹੋ ਗਈਆਂ ਤੇ ਵਧੀਆ ਲੱਗਣ ਲੱਗ ਗਈਆਂ ਜੀ। ਇਹ ਐ ਲਓ, ਬਹੁਤ ਸੋਹਣਾ ਡਿਜ਼ਾਈਨ ਜਿਹੜਾ ਤਿਆਰ ਹੋ ਗਿਆ ਹੈ। ਮੈਨੂੰ ਉਮੀਦ ਆ ਕਿ ਤੁਸੀਂ ਜ਼ਰੂਰ ਕਰਕੇ ਦੇਖੋਗੇ, ਇਹਨੂੰ ਬਣਾ ਕੇ ਜ਼ਰੂਰ ਦੇਖਿਓ। ਲਓ ਜੀ, ਬੜਾ ਪਿਆਰਾ ਡਿਜ਼ਾਈਨ ਜਿਹੜਾ ਸਾਡਾ ਤਿਆਰ ਹੋ ਗਿਆ ਹੈ ਜੀ। ਬਿਲਕੁਲ ਸਿੰਪਲ ਜਿਹਾ ਫਲਾਵਰ ਮੈਂ ਤੁਹਾਨੂੰ ਤਿਆਰ ਕਰਕੇ ਦੱਸਿਆ ਆ, ਤੇ ਬਾਕੀ ਤੁਸੀਂ ਕੋਈ ਵੀ ਡਿਜ਼ਾਈਨ ਇਹਦਾ ਛਪਵਾ ਸਕਦੇ ਹੋ। ਛਪਾ ਕੇ ਤੇ ਤੁਸੀਂ ਸਿਰਫ ਕੱਢਣਾ ਇਸ ਤਰ੍ਹਾਂ ਹੀ ਆ, ਤੇ ਜਿੱਦਾਂ ਮਰਜ਼ੀ ਤੁਸੀਂ ਡਿਜ਼ਾਈਨ ਹੈਵੀ ਲਾਈਟ ਛਪਾ ਸਕਦੇ ਹੋ। ਸਿਰਫ ਇੱਕ ਕੱਢਣ ਦਾ ਤਰੀਕਾ ਜਿਹੜਾ ਸੀ ਉਹ ਦੱਸਿਆ ਆ ਕਿ ਬਿਲਕੁਲ ਸਿੰਪਲ ਸੋਬਰ ਜਿਹਾ ਸੂਟ ਬਣ ਕੇ ਤੁਹਾਡਾ ਤਿਆਰ ਹੋਊਗਾ, ਜ਼ਿਆਦਾ ਹੈਵੀ ਨਹੀਂ ਬਣੂਗਾ। ਆਪਾਂ ਬੈਕ ਸਾਈਡ ਵੀ ਦੇਖਦੇ ਹਾਂ, ਤੁਸੀਂ ਬੈਕ ਸਾਈਡ ਵੀ ਦੇਖ ਸਕਦੇ ਹੋ। ਬੈਕ ਸਾਈਡ ਵੀ ਬਹੁਤ ਵਧੀਆ, ਮਤਲਬ ਜ਼ਿਆਦਾ ਖਲਾਰਾ ਨਹੀਂ ਪਿਆ ਹੈਗਾ, ਤੇ ਫਰੰਟ ਤੇ ਵੀ ਦੇਖੋ ਕਿੰਨੀ ਸਫਾਈ ਆਈ ਆ। ਤੇ ਜ਼ਰੂਰ ਇਹਨੂੰ ਕਰਕੇ ਤੁਸੀਂ ਦੇਖਿਓ। ਮਿਲਦੇ ਕਿਸੇ ਨੈਕਸਟ ਨੀਡਲ ਵਰਕ ਦੇ ਨਾਲ। Thank you.